ਹੋ ਤੁਸੀਂ ਤਾਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਾਰ ਸਵਾਰ ਪਤੀ ਪਤਨੀ ਦੇ ਉੱਤੇ ਅਣਪਛਾਤਿਆਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਪਤੀ ਪਤਨੀ ਦੋਹਾਂ ਜਣਿਆਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਤਾਂ ਥਾਣਾ ਮਾਹਿਲਪੁਰ ਦੇ ਅਧੀਨ ਆਉਂਦੇ ਪਿੰਡ ਚੰਡਲੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਾਰ ਸਵਾਰ ਪਤੀ ਪਤਨੀ ਦੇ ਉੱਤੇ ਚਾਰ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਤੇ ਪਤੀ ਪਤਨੀ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਪਤੀ ਆਪਣੀ ਪਤਨੀ ਨੂੰ ਦਵਾਈ ਦਿਲਾ ਕੇ ਘਰੇ ਜਾ ਰਿਹਾ ਸੀ ਕਿ ਇਸੇ ਦੌਰਾਨ ਰਾਹ ਦੇ ਵਿੱਚ ਹੀ ਚਾਰ ਅਣਪਛਾਤਿਆਂ ਦੇ ਵੱਲੋਂ ਉਹਨਾਂ ਦੀ ਗੱਡੀ ਨੂੰ ਘੇਰਾ ਪਾ ਲਿਆ ਜਾਂਦਾ ਹੈ ਤੇ ਫਿਰ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ। ਤਿੰਨ ਰਾਊਂਡ ਫਾਇਰਿੰਗ ਜਿਹੜੀ ਆ ਉਹ ਕੀਤੀ ਗਈ ਹੈ ਤੇ ਪਤੀ ਪਤਨੀ ਦੋਵੇਂ ਜਣੇ ਗੱਡੀ ਛੱਡ ਕੇ ਜਿਹੜੇ ਆ ਉਹ ਮੌਕੇ ਤੋਂ ਭੱਜ ਜਾਂਦੇ ਨੇ ਤੇ ਆਪਣੀ ਜਾਨ ਨੂੰ ਬਚਾ ਲਿਆ ਜਾਂਦਾ ਹੈ। ਤਸਵੀਰਾਂ ਨੇ ਥਾਣਾ ਮਾਹਿਲਪੁਰ ਦੇ ਅਧੀਨ ਆਉਂਦੇ ਪਿੰਡ ਚੰਡਲੀ ਦੀਆਂ, ਜਿੱਥੇ ਇਹ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਸਾਰੇ ਹੀ ਐਂਗਲਾਂ ਤੋਂ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਕ ਪਤੀ ਆਪਣੀ ਪਤਨੀ ਨੂੰ ਦਵਾਈ ਦਿਲਾ ਕੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਚਾਰ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਹਨਾਂ ਦੀ ਗੱਡੀ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਫਿਰ ਦੋਹਾਂ ਜਣਿਆਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਪੁਲਿਸ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਮੇਰਾ ਸ਼ੁਭ ਨਾਮ ਸਤਨਾਮ ਸਿੰਘ ਹੈ ਜੀ। ਪਰਸੋਂ ਸਾਡੀ ਬਹਿਸ ਬਸਾਈ ਹੋਈ ਸੀਗੀ, ਆਪਣੇ ਪਿੰਡ ਦਾ ਗੋਬਿੰਦ ਦਾਸ ਹੈ ਜੀ, ਉਹਨਾਂ ਨਾਲ ਹੋਈ ਸੀ ਅਤੇ ਉਹਨਾਂ ਨਾਲ ਕੁੱਟਮਾਰ ਹੋਈ ਹੈ। ਵੈਪਨ ਉਹਨਾਂ ਨੇ ਤਾਣਿਆ ਸੀਗਾ ਸਾਡੇ 'ਤੇ ਅਤੇ ਜਦੋਂ ਘਰ ਦੇ ਆਏ ਤਾਂ ਉਹ ਭੱਜ ਗਏ ਸਾਰੇ। ਅਤੇ ਕੱਲ੍ਹ ਅਸੀਂ ਵਾਈਫ ਦੀ ਦਵਾਈ ਲੈਣ ਗਿਆ ਸੀ, ਤਕਰੀਬਨ ਸਵਾ ਕੁ ਦਸ ਵਜੇ ਦਾ ਟਾਈਮ ਸੀਗਾ, ਦਸ ਪਚਵੰਜਾ 'ਤੇ ਬਾਹਰ ਨਿਕਲੇ ਅਸੀਂ ਅਤੇ ਉਹ ਆਏ ਬੰਦੇ, ਉਹਨਾਂ ਨੇ ਫਾਇਰ ਕੀਤੇ ਆ। ਹੁਣ ਇਹ ਨਹੀਂ ਪਤਾ ਵੀ ਚਾਰ ਬੰਦੇ ਸੀਗੇ, ਦੋ ਬਾਈਕ 'ਤੇ ਸੀ, ਦੋ ਐਕਟਿਵਾ 'ਤੇ ਸੀ ਅਤੇ ਉਹਨਾਂ ਨੇ ਫਾਇਰ ਕੀਤੇ ਅਤੇ ਭੱਜ ਗਏ ਸਰ।
ਕਿੱਥੇ ਹੋਈ ਜੀ ਫਾਇਰਿੰਗ?
ਇਹ ਸਰ ਚੰਦੇਲੀ ਦੇ ਕੋਲ ਹੋਈ ਹੈ, ਚੰਦੇਲੀ ਗੇਟ ਦੇ ਕੋਲ ਹੈ ਜੀ। ਹਾਂਜੀ ਸਰ, ਇਲੈਕਸ਼ਨ ਕਰਕੇ ਥੋੜ੍ਹਾ ਵਿਵਾਦ ਹੋ ਗਿਆ ਸੀਗਾ ਅਤੇ ਉਹਨਾਂ ਨੇ ਚੈੱਕ ਲਗਾ ਦਿੱਤੇ ਸੀਗੇ ਮੇਰੇ ਪੈਸਿਆਂ ਕਰਕੇ ਅਤੇ ਪੈਸੇ ਪੇਮੈਂਟ ਕਲੀਅਰ ਕੀਤੀ ਉਹ ਸਾਰੀ ਅਸੀਂ।
ਇਹਦੇ ਬਾਰੇ ਪੁਲਿਸ ਕੰਪਲੇਂਟ ਕੀਤੀ?
ਸਰ, ਪੁਲਿਸ ਕੰਪਲੇਂਟ ਅਸੀਂ ਇੱਕ ਸੌ ਬਾਰਾਂ 'ਤੇ ਪਰਸੋਂ ਕੀਤੀ ਸੀਗੀ ਅਤੇ ਕੱਲ੍ਹ ਐਸ ਐਸ ਪੀ ਸਾਹਿਬ ਦੇ ਵੀ ਜਾ ਕੇ ਆਏ, ਕੋਈ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈ। ਅਤੇ ਰਾਤੀ ਜਿਹੜੀ ਹੋਈ ਆ ਉਹ ਇੱਕ ਸੌ ਬਾਰਾਂ 'ਤੇ ਦੁਬਾਰਾ ਕੀਤੀ ਕੰਪਲੇਂਟ ਅਤੇ ਹੁਣ ਜਾ ਕੇ ਆਏ, ਬਿਆਨ ਲਿਖਾ ਕੇ ਆਏ ਉਹਨਾਂ ਨੂੰ।
ਕਿਸੇ ਤੇ ਸ਼ੱਕ ਵਾ ਤੁਹਾਨੂੰ?
ਸਰ, ਸ਼ੱਕ ਇਹੀ ਆ, ਹੋਰ ਸਾਡੀ ਕਿਸੇ ਨਾਲ ਹੈ ਹੀ ਨਹੀਂ ਹੈ ਦੁਸ਼ਮਣੀ ਐਸੀ। ਅਤੇ ਗੋਬਿੰਦ ਦਾਸ ਹੀ ਹੈ, ਮੈਨੂੰ ਇਹ ਗੱਲ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ, ਇੱਕ ਦੋ ਦਿਨ ਰੁਕ, ਫਿਰ ਕਹਿੰਦਾ ਤੈਨੂੰ ਮੈਂ ਬੰਦਾ ਬਣਾਉਣਾ ਆ। ਜਦੋਂ ਜਾਣ ਲੱਗਾ ਇਹ ਕਹਿ ਕੇ ਗਿਆ ਸੀਗਾ।
ਮੈਂ ਹਲਕਾ ਇੰਚਾਰਜ ਚੱਬੇਵਾਲ ਕਾਂਗਰਸ ਤੋਂ ਰਣਜੀਤ ਕੁਮਾਰ ਐਡਵੋਕੇਟ। ਅ, ਮੇਰੇ ਧਿਆਨ ਦੇ ਵਿੱਚ ਸਾਡੇ ਜੇਜੋਂ ਤੋਂ ਸਾਡੇ ਪ- ਪੰਡਤ ਭੋਲਾ ਰਾਮ ਜੀ ਹੈਗੇ, ਸਾਡੇ ਕਾਂਗਰਸ ਪਾਰਟੀ ਦੇ ਇੰਚਾਰਜ ਨੇ ਅ, ਅ, ਚੱਬੇਵਾਲ ਬਲਾਕ ਦੇ। ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਸੀ ਕਿ ਪਿੰਡ 'ਚ ਪਿਛਲੇ ਕੁਝ ਦਿਨਾਂ ਤੋਂ ਕਾਫੀ ਮਾਹੌਲ ਪਿੰਡ ਦਾ ਖਰਾਬ ਹੈ, ਤੇ ਕੱਲ੍ਹ ਮੈਂ ਇਹਨਾਂ ਨਾਲ ਐਸਐਸਪੀ ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ, ਦਰਖਾਸਤ ਦਿੱਤੀ, ਤੇ ਰਾਤੀ ਫਿਰ ਇਹਨਾਂ ਤੇ ਗੋਲੀ ਚੱਲੀ ਹੈ ਔਰ ਬੜੀ ਹੀ ਇਹ ਬੜੀ ਦਹਿਸ਼ਤਪੂਰਨ ਗੱਲ ਹੈਗੀ ਹੈ। ਔਰ ਜੋ ਪੰਜਾਬ ਦੇ ਇਸ ਵੇਲੇ ਮਾਹੌਲ ਹੈ, ਨਿੱਤ ਗੋਲੀ ਚੱਲਦੀ ਪਈ ਹੈ, ਕਿਤੇ ਨਾ ਕਿਤੇ ਨੌਜਵਾਨਾਂ ਦੇ ਕਤਲ ਹੋ ਰਹੇ ਆ, ਗੈਂਗਸਟਰ ਆਪਸ 'ਚ ਲੜ ਰਹੇ ਆ, ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਤਾਂ ਜਦੋਂ ਮੈਨੂੰ ਸਵੇਰੇ ਇਹਨਾਂ ਨੇ ਮੈਨੂੰ ਦੱਸਿਆ ਤਾਂ ਮੈਨੂੰ ਚਿੰਤਾ ਹੋਈ ਤੇ ਅਸੀਂ ਅੱਜ ਉਚੇਚੇ ਰੂਪ 'ਚ ਇਹਨਾਂ ਨੂੰ ਮਿਲਣ ਆਏ ਸੀਗੇ।
ਔਰ ਇਹ ਸਤਨਾਮ ਉਹਨਾਂ ਦੇ ਆਪਣੇ ਪਤਨੀ ਦੇ ਨਾਲ ਰਾਤ ਕੱਲ੍ਹ ਦਵਾਈ ਲੈਣ ਗਏ ਆ, ਆਂਦੇ ਹੋਏ ਇਹਨਾਂ ਤੇ ਗੋਲੀ ਚੱਲੀ ਹੈ। ਇਹ ਬੜੀ ਹੀ ਜਿੱਥੇ ਇਹ ਗੱਲ ਇੱਕ ਬੜੀ ਡਰਾਉਣ ਵਾਲੀ ਇਲਾਕਾ ਨਿਵਾਸੀਆਂ ਨੂੰ, ਪਿੰਡਾਂ ਦੇ ਲੋਕਾਂ ਨੂੰ, ਲੋਕ ਕਾਰੋਬਾਰ ਕਰਦੇ ਆ, ਸਵੇਰੇ ਸ਼ਾਮ ਉਹਨਾਂ ਨੇ ਬਾਹਰ ਅੰਦਰ ਜਾਣਾ, ਖੇਤਾਂ 'ਚ ਜਾਣਾ, ਕਿਸੇ ਨੇ ਸ਼ਹਿਰ ਜਾਣਾ, ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦਾ ਤਾਂ ਬਾਹਰ ਨਿਕਲਣਾ ਹੀ ਮੁਸ਼ਕਲ ਹੋ ਰਿਹਾ। ਔਰ ਦੂਜੇ ਪੁਲਿਸ ਦੀ ਮੈਂ ਇੱਥੇ ਮੰਨਦਾ ਹਾਂ ਕਿ ਪੁਲਿਸ ਪ੍ਰਸ਼ਾਸਨ ਦੀ ਇੱਥੇ ਬਹੁਤ ਵੱਡੀ ਇਹ ਕਮਜ਼ੋਰੀ ਹੈ ਕਿ ਜਿਹੜੇ ਦਹਿਸ਼ਤਗਰਦ ਜਾਂ ਸ਼ਰਾਰਤੀ ਕਿਸਮ ਦੇ ਲੋਕ ਆ, ਉਹਨਾਂ ਦਾ ਇੰਨਾ ਹੌਸਲਾ ਵਧਿਆ ਕਿ ਉਹ ਮਾੜੀ ਮੋਟੀ ਲੜਾਈ ਦੇ ਵਿੱਚ ਗੋਲੀਆਂ ਚਲਾਉਣ ਲੱਗ ਪਏ। ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ। ਔਰ ਸਤਨਾਮ ਹੁਣੀ ਔਰ ਇਹਨਾਂ ਦਾ ਸਾਰਾ ਪਰਿਵਾਰ, ਜਿਨ੍ਹਾਂ ਇਹਨਾਂ ਦੇ ਭਾਈ ਸਾਹਿਬ ਇਲੈਕਸ਼ਨ ਲੜੇ ਆ, ਸਾਰੇ ਇਸ ਵੇਲੇ ਬੜੇ ਪਰੇਸ਼ਾਨ ਹੈ। ਔਰ ਇਹ ਜਿਹੜੇ ਵੀ ਇਹਨਾਂ ਦੇ ਸੰਗੀ ਸਾਥੀ ਰਿਸ਼ਤੇਦਾਰ ਆ, ਉਹਨਾਂ ਦੇ ਮਨਾਂ ਦੇ ਵਿੱਚ ਡਰ ਹੈ ਵੀ ਸਾਡੇ ਜੀਅ ਨੂੰ ਕੱਲ੍ਹ ਨੂੰ ਕੁਝ ਹੋ ਨਾ ਜਾਵੇ। ਤੋਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਨਾਲ ਪੰਜਾਬ ਸਰਕਾਰ ਨੂੰ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਬੜੀ ਨਮਰਤਾ ਸਹਿਤ ਬੇਨਤੀ ਕਰਾਂਗਾ ਕਿ ਇਸ ਵਿਸ਼ੇ ਦੇ ਉੱਪਰ ਪੂਰੀ ਨਿਰਪੱਖਤਾ ਦੇ ਨਾਲ ਕਿਸੇ ਯੋਗ ਅਧਿਕਾਰੀ ਤੋਂ ਇਹਦੀ ਗਹਿਰਾਈ ਨਾਲ ਜਾਂਚ ਕਰਾਈ ਜਾਵੇ ਕਿ ਉਹ।
ਜ਼ਿਆਦਾ ਮੈਂ ਬਿਮਾਰ ਸੀਗੀ, ਅਸੀਂ ਮੈਡੀਸਨ ਲੈ ਕੇ ਆ ਰਹੇ ਸੀਗੇ ਮਾਲਪੁਰ ਤੋਂ ਅਤੇ ਪਿੱਛੋਂ ਅਣਪਛਾਤੇ ਲੋਕਾਂ ਨੇ ਸਾਡੇ 'ਤੇ ਹਮਲਾ ਕੀਤਾ ਆ। ਚਾਰ ਵਿਅਕਤੀ ਸੀਗੇ ਜਿਹੜੇ, ਅਤੇ ਸਾਨੂੰ ਨਹੀਂ ਪਤਾ, ਅਸੀਂ ਬਹੁਤ ਮੁਸ਼ਕਿਲ ਨਾਲ ਭੱਜ ਕੇ ਜਿਹੜੀ ਇਹ ਜਾਨ ਬਚਾਈ। ਅਸੀਂ ਝਾੜੀਆਂ 'ਚ ਲੁਕ ਗਏ ਸੀਗੇ ਰਾਤ ਨੂੰ ਅਤੇ ਇਸ ਤਰ੍ਹਾਂ ਤਾਂ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ। ਮੇਰੇ ਅਤੇ ਮੇਰੇ ਹਸਬੈਂਡ ਨੂੰ ਬਹੁਤ, ਮੇਰੀ ਸਾਡੀ ਜਾਨ ਨੂੰ ਖਤਰਾ ਆ। ਮਤਲਬ ਉਸ ਉਹਨੇ ਮਤਲਬ ਧਮਕੀਆਂ ਵੀ ਦਿੱਤੀਆਂ ਹੈ ਪਹਿਲਾਂ, ਹੈ ਨਾ। ਜਿਹੜੀ ਗੱਲ ਹੈ ਸਾਰੀ ਉਹ ਸਾਡੀ ਬੈਠ ਕੇ ਵੀ ਹੋ ਸਕਦੀ ਹੈ। ਮੇਰੇ ਫਾਦਰ ਇਨ ਲਾਅ ਨੇ ਵੀ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਬੈਠ ਕੇ ਸੁਲਝਾ ਲੈਂਦੇ ਹਾਂ ਮਸਲਾ, ਬਟ ਉਹਨਾਂ ਨੇ ਹੱਥੋਂ ਪਾਈ ਕੀਤੀ ਹੈ ਸਾਡੇ ਨਾਲ ਬਹੁਤ ਜ਼ਿਆਦਾ, ਮੇਰੇ ਹਸਬੈਂਡ ਨਾਲ ਨਾ।
ਮਿਤੀ ਕੱਲ੍ਹ ਉੱਨੀ ਨੌ ਵੀਹ ਸੌ ਪੱਚੀ ਨੂੰ ਵਕਤ ਸਾਢੇ ਕੁ ਦਸ ਵਜੇ ਸਾਨੂੰ ਇੱਕ ਹੁਸ਼ਿਆਰਪੁਰ ਕੰਟਰੋਲ ਤੋਂ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀਗੀ, ਜਿਹੜੀ ਅਸੀਂ ਫਿਰ ਮੌਕੇ ਤੇ ਗਏ ਹਾਂ, ਜੋ ਕਿ ਸਤਨਾਮ ਸਿੰਘ ਸਨ of Surjit Singh ਵਾਸੀ ਜੇਜੋਂ ਆਪਣੇ ਘਰ ਵਾਲੀ ਨੂੰ ਸਰਕਾਰੀ ਹਸਪਤਾਲ ਮਾਹਿਲਪੁਰ ਦਵਾਈ ਲੈ ਕੇ ਵਾਪਸ ਜਾ ਰਹੇ ਸੀ। ਜਦੋਂ ਚੰਦੇਲੀ ਪਿੰਡ ਲਾਗੇ ਪਹੁੰਚੇ ਤਾਂ ਕੁਛ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੀ ਗੱਡੀ ਦੇ ਮਗਰ ਦੋ ਤਿੰਨ ਫਾਇਰ ਕੀਤੇ ਆ। ਜਦੋਂ ਅਸੀਂ ਮੌਕੇ ਤੇ ਗਏ ਆ, ਉਹਨਾਂ ਦੱਸਿਆ ਸਾਰਾ ਕੁਛ, ਬਾਕੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਮੇਰਾ ਸ਼ੁਭ ਨਾਮ ਸਤਨਾਮ ਸਿੰਘ ਹੈ ਜੀ। ਪਰਸੋਂ ਸਾਡੀ ਬਹਿਸ ਬਸਾਈ ਹੋਈ ਸੀਗੀ, ਆਪਣੇ ਪਿੰਡ ਦਾ ਗੋਬਿੰਦ ਦਾਸ ਹੈ ਜੀ, ਉਹਨਾਂ ਨਾਲ ਹੋਈ ਸੀ ਅਤੇ ਉਹਨਾਂ ਨਾਲ ਕੁੱਟਮਾਰ ਹੋਈ ਹੈ। ਵੈਪਨ ਉਹਨਾਂ ਨੇ ਤਾਣਿਆ ਸੀਗਾ ਸਾਡੇ 'ਤੇ ਅਤੇ ਜਦੋਂ ਘਰ ਦੇ ਆਏ ਤਾਂ ਉਹ ਭੱਜ ਗਏ ਸਾਰੇ। ਅਤੇ ਕੱਲ੍ਹ ਅਸੀਂ ਵਾਈਫ ਦੀ ਦਵਾਈ ਲੈਣ ਗਿਆ ਸੀ, ਤਕਰੀਬਨ ਸਵਾ ਕੁ ਦਸ ਵਜੇ ਦਾ ਟਾਈਮ ਸੀਗਾ, ਦਸ ਪਚਵੰਜਾ 'ਤੇ ਬਾਹਰ ਨਿਕਲੇ ਅਸੀਂ ਅਤੇ ਉਹ ਆਏ ਬੰਦੇ, ਉਹਨਾਂ ਨੇ ਫਾਇਰ ਕੀਤੇ ਆ। ਹੁਣ ਇਹ ਨਹੀਂ ਪਤਾ ਵੀ ਚਾਰ ਬੰਦੇ ਸੀਗੇ, ਦੋ ਬਾਈਕ 'ਤੇ ਸੀ, ਦੋ ਐਕਟਿਵਾ 'ਤੇ ਸੀ ਅਤੇ ਉਹਨਾਂ ਨੇ ਫਾਇਰ ਕੀਤੇ ਅਤੇ ਭੱਜ ਗਏ ਸਰ।
ਕਿੱਥੇ ਹੋਈ ਜੀ ਫਾਇਰਿੰਗ?
ਇਹ ਸਰ ਚੰਦੇਲੀ ਦੇ ਕੋਲ ਹੋਈ ਹੈ, ਚੰਦੇਲੀ ਗੇਟ ਦੇ ਕੋਲ ਹੈ ਜੀ। ਹਾਂਜੀ ਸਰ, ਇਲੈਕਸ਼ਨ ਕਰਕੇ ਥੋੜ੍ਹਾ ਵਿਵਾਦ ਹੋ ਗਿਆ ਸੀਗਾ ਅਤੇ ਉਹਨਾਂ ਨੇ ਚੈੱਕ ਲਗਾ ਦਿੱਤੇ ਸੀਗੇ ਮੇਰੇ ਪੈਸਿਆਂ ਕਰਕੇ ਅਤੇ ਪੈਸੇ ਪੇਮੈਂਟ ਕਲੀਅਰ ਕੀਤੀ ਉਹ ਸਾਰੀ ਅਸੀਂ।
ਇਹਦੇ ਬਾਰੇ ਪੁਲਿਸ ਕੰਪਲੇਂਟ ਕੀਤੀ?
ਸਰ, ਪੁਲਿਸ ਕੰਪਲੇਂਟ ਅਸੀਂ ਇੱਕ ਸੌ ਬਾਰਾਂ 'ਤੇ ਪਰਸੋਂ ਕੀਤੀ ਸੀਗੀ ਅਤੇ ਕੱਲ੍ਹ ਐਸ ਐਸ ਪੀ ਸਾਹਿਬ ਦੇ ਵੀ ਜਾ ਕੇ ਆਏ, ਕੋਈ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈ। ਅਤੇ ਰਾਤੀ ਜਿਹੜੀ ਹੋਈ ਆ ਉਹ ਇੱਕ ਸੌ ਬਾਰਾਂ 'ਤੇ ਦੁਬਾਰਾ ਕੀਤੀ ਕੰਪਲੇਂਟ ਅਤੇ ਹੁਣ ਜਾ ਕੇ ਆਏ, ਬਿਆਨ ਲਿਖਾ ਕੇ ਆਏ ਉਹਨਾਂ ਨੂੰ।
ਕਿਸੇ ਤੇ ਸ਼ੱਕ ਵਾ ਤੁਹਾਨੂੰ?
ਸਰ, ਸ਼ੱਕ ਇਹੀ ਆ, ਹੋਰ ਸਾਡੀ ਕਿਸੇ ਨਾਲ ਹੈ ਹੀ ਨਹੀਂ ਹੈ ਦੁਸ਼ਮਣੀ ਐਸੀ। ਅਤੇ ਗੋਬਿੰਦ ਦਾਸ ਹੀ ਹੈ, ਮੈਨੂੰ ਇਹ ਗੱਲ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ, ਇੱਕ ਦੋ ਦਿਨ ਰੁਕ, ਫਿਰ ਕਹਿੰਦਾ ਤੈਨੂੰ ਮੈਂ ਬੰਦਾ ਬਣਾਉਣਾ ਆ। ਜਦੋਂ ਜਾਣ ਲੱਗਾ ਇਹ ਕਹਿ ਕੇ ਗਿਆ ਸੀਗਾ।
ਮੈਂ ਹਲਕਾ ਇੰਚਾਰਜ ਚੱਬੇਵਾਲ ਕਾਂਗਰਸ ਤੋਂ ਰਣਜੀਤ ਕੁਮਾਰ ਐਡਵੋਕੇਟ। ਅ, ਮੇਰੇ ਧਿਆਨ ਦੇ ਵਿੱਚ ਸਾਡੇ ਜੇਜੋਂ ਤੋਂ ਸਾਡੇ ਭ- ਪੰਡਤ ਭੋਲਾ ਰਾਮ ਜੀ ਹੈਗੇ, ਸਾਡੇ ਕਾਂਗਰਸ ਪਾਰਟੀ ਦੇ ਇੰਚਾਰਜ ਨੇ ਅ, ਅ, ਚੱਬੇਵਾਲ।
Dainik savera ਨਾਲ ਜੁੜ ਚੁੱਕੇ ਹੋ ਤੁਸੀਂ। ਤਾਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਾਰ ਸਵਾਰ ਪਤੀ ਪਤਨੀ ਦੇ ਉੱਤੇ ਅਣਪਛਾਤਿਆਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਪਤੀ ਪਤਨੀ ਦੋਹਾਂ ਜਣਿਆਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਤਾਂ ਥਾਣਾ ਮਾਹਿਲਪੁਰ ਦੇ ਅਧੀਨ ਆਉਂਦੇ ਪਿੰਡ ਚੰਡਲੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਾਰ ਸਵਾਰ ਪਤੀ ਪਤਨੀ ਦੇ ਉੱਤੇ ਚਾਰ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਤੇ ਪਤੀ ਪਤਨੀ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਪਤੀ ਆਪਣੀ ਪਤਨੀ ਨੂੰ ਦਵਾਈ ਦਿਲਾ ਕੇ ਘਰੇ ਜਾ ਰਿਹਾ ਸੀ ਕਿ ਇਸੇ ਦੌਰਾਨ ਰਾਹ ਦੇ ਵਿੱਚ ਹੀ ਚਾਰ ਅਣਪਛਾਤਿਆਂ ਦੇ ਵੱਲੋਂ ਉਹਨਾਂ ਦੀ ਗੱਡੀ ਨੂੰ ਘੇਰਾ ਪਾ ਲਿਆ ਜਾਂਦਾ ਹੈ ਤੇ ਫਿਰ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ। ਤਿੰਨ ਰਾਊਂਡ ਫਾਇਰਿੰਗ ਜਿਹੜੀ ਆ ਉਹ ਕੀਤੀ ਗਈ ਹੈ ਤੇ ਪਤੀ ਪਤਨੀ ਦੋਵੇਂ ਜਣੇ ਗੱਡੀ ਛੱਡ ਕੇ ਜਿਹੜੇ ਆ ਉਹ ਮੌਕੇ ਤੋਂ ਭੱਜ ਜਾਂਦੇ ਨੇ ਤੇ ਆਪਣੀ ਜਾਨ ਨੂੰ ਬਚਾ ਲਿਆ ਜਾਂਦਾ ਹੈ। ਤਸਵੀਰਾਂ ਨੇ ਥਾਣਾ ਮਾਹਿਲਪੁਰ ਦੇ ਅਧੀਨ ਆਉਂਦੇ ਪਿੰਡ ਚੰਡਲੀ ਦੀਆਂ, ਜਿੱਥੇ ਇਹ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਸਾਰੇ ਹੀ ਐਂਗਲਾਂ ਤੋਂ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜੋ ਜਾਣਕਾਰੀ ਸਾਹਮਣੇ ਆਈ ਹੈ ਉਸ ਮੁਤਾਬਕ ਪਤੀ ਆਪਣੀ ਪਤਨੀ ਨੂੰ ਦਵਾਈ ਦਿਲਾ ਕੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਚਾਰ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਹਨਾਂ ਦੀ ਗੱਡੀ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਫਿਰ ਦੋਹਾਂ ਜਣਿਆਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਪੁਲਿਸ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਮੇਰਾ ਸ਼ੁਭ ਨਾਮ ਸਤਨਾਮ ਸਿੰਘ ਹੈ ਜੀ। ਪਰਸੋਂ ਸਾਡੀ ਬਹਿਸ ਬਸਾਈ ਹੋਈ ਸੀਗੀ, ਆਪਣੇ ਪਿੰਡ ਦਾ ਗੋਬਿੰਦ ਦਾਸ ਹੈ ਜੀ, ਉਹਨਾਂ ਨਾਲ ਹੋਈ ਸੀ ਅਤੇ ਉਹਨਾਂ ਨਾਲ ਕੁੱਟਮਾਰ ਹੋਈ ਹੈ। ਵੈਪਨ ਉਹਨਾਂ ਨੇ ਤਾਣਿਆ ਸੀਗਾ ਸਾਡੇ 'ਤੇ ਅਤੇ ਜਦੋਂ ਘਰ ਦੇ ਆਏ ਤਾਂ ਉਹ ਭੱਜ ਗਏ ਸਾਰੇ। ਅਤੇ ਕੱਲ੍ਹ ਅਸੀਂ ਵਾਈਫ ਦੀ ਦਵਾਈ ਲੈਣ ਗਿਆ ਸੀ, ਤਕਰੀਬਨ ਸਵਾ ਕੁ ਦਸ ਵਜੇ ਦਾ ਟਾਈਮ ਸੀਗਾ, ਦਸ ਪਚਵੰਜਾ 'ਤੇ ਬਾਹਰ ਨਿਕਲੇ ਅਸੀਂ ਅਤੇ ਉਹ ਆਏ ਬੰਦੇ, ਉਹਨਾਂ ਨੇ ਫਾਇਰ ਕੀਤੇ ਆ। ਹੁਣ ਇਹ ਨਹੀਂ ਪਤਾ ਵੀ ਚਾਰ ਬੰਦੇ ਸੀਗੇ, ਦੋ ਬਾਈਕ 'ਤੇ ਸੀ, ਦੋ ਐਕਟਿਵਾ 'ਤੇ ਸੀ ਅਤੇ ਉਹਨਾਂ ਨੇ ਫਾਇਰ ਕੀਤੇ ਅਤੇ ਭੱਜ ਗਏ ਸਰ।
ਕਿੱਥੇ ਹੋਈ ਜੀ ਫਾਇਰਿੰਗ?
ਇਹ ਸਰ ਚੰਦੇਲੀ ਦੇ ਕੋਲ ਹੋਈ ਹੈ, ਚੰਦੇਲੀ ਗੇਟ ਦੇ ਕੋਲ ਹੈ ਜੀ। ਹਾਂਜੀ ਸਰ, ਇਲੈਕਸ਼ਨ ਕਰਕੇ ਥੋੜ੍ਹਾ ਵਿਵਾਦ ਹੋ ਗਿਆ ਸੀਗਾ ਅਤੇ ਉਹਨਾਂ ਨੇ ਚੈੱਕ ਲਗਾ ਦਿੱਤੇ ਸੀਗੇ ਮੇਰੇ ਪੈਸਿਆਂ ਕਰਕੇ ਅਤੇ ਪੈਸੇ ਪੇਮੈਂਟ ਕਲੀਅਰ ਕੀਤੀ ਉਹ ਸਾਰੀ ਅਸੀਂ।
ਇਹਦੇ ਬਾਰੇ ਪੁਲਿਸ ਕੰਪਲੇਂਟ ਕੀਤੀ?
ਸਰ, ਪੁਲਿਸ ਕੰਪਲੇਂਟ ਅਸੀਂ ਇੱਕ ਸੌ ਬਾਰਾਂ 'ਤੇ ਪਰਸੋਂ ਕੀਤੀ ਸੀਗੀ ਅਤੇ ਕੱਲ੍ਹ ਐਸ ਐਸ ਪੀ ਸਾਹਿਬ ਦੇ ਵੀ ਜਾ ਕੇ ਆਏ, ਕੋਈ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈ। ਅਤੇ ਰਾਤੀ ਜਿਹੜੀ ਹੋਈ ਹੈ ਉਹ ਇੱਕ ਸੌ ਬਾਰਾਂ 'ਤੇ ਦੁਬਾਰਾ ਕੀਤੀ ਕੰਪਲੇਂਟ ਅਤੇ ਹੁਣ ਜਾ ਕੇ ਆਏ, ਬਿਆਨ ਲਿਖਾ ਕੇ ਆਏ ਉਹਨਾਂ ਨੂੰ।
ਕਿਸੇ ਤੇ ਸ਼ੱਕ ਹੋਇਆ ਤੁਹਾਨੂੰ?
ਸਰ, ਸ਼ੱਕ ਇਹੀ ਹੈ, ਹੋਰ ਸਾਡੀ ਕਿਸੇ ਨਾਲ ਹੈ ਹੀ ਨਹੀਂ ਹੈ ਦੁਸ਼ਮਣੀ ਐਸੀ। ਅਤੇ ਗੋਬਿੰਦ ਦਾਸ ਹੀ ਹੈ, ਮੈਨੂੰ ਇਹ ਗੱਲ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ, ਇੱਕ ਦੋ ਦਿਨ ਰੁਕ, ਫਿਰ ਕਹਿੰਦਾ ਤੈਨੂੰ ਮੈਂ ਬੰਦਾ ਬਣਾਉਣਾ ਆ। ਜਦੋਂ ਜਾਣ ਲੱਗਾ ਇਹ ਕਹਿ ਕੇ ਗਿਆ ਸੀਗਾ।
ਮੈਂ ਹਲਕਾ ਇੰਚਾਰਜ ਚੱਬੇਵਾਲ ਕਾਂਗਰਸ ਤੋਂ ਰਣਜੀਤ ਕੁਮਾਰ ਐਡਵੋਕੇਟ। ਅ, ਮੇਰੇ ਧਿਆਨ ਦੇ ਵਿੱਚ ਸਾਡੇ ਜੇਜੋਂ ਤੋਂ ਸਾਡੇ ਭ- ਪੰਡਤ ਭੋਲਾ ਰਾਮ ਜੀ ਹੈਗੇ, ਸਾਡੇ ਕਾਂਗਰਸ ਪਾਰਟੀ ਦੇ ਇੰਚਾਰਜ ਨੇ ਅ, ਅ, ਚੱਬੇਵਾਲ ਬਲਾਕ ਦੇ। ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਸੀ ਕਿ ਪਿੰਡ 'ਚ ਪਿਛਲੇ ਕੁਝ ਦਿਨਾਂ ਤੋਂ ਕਾਫੀ ਮਾਹੌਲ ਪਿੰਡ ਦਾ ਖਰਾਬ ਹੈ, ਤੇ ਕੱਲ ਮੈਂ ਇਹਨਾਂ ਨਾਲ ਐਸਐਸਪੀ ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ, ਦਰਖਾਸਤ ਦਿੱਤੀ, ਤੇ ਰਾਤੀ ਫਿਰ ਇਹਨਾਂ ਤੇ ਗੋਲੀ ਚੱਲੀ ਹੈ ਔਰ ਬੜੀ ਹੀ ਇਹ ਬੜੀ ਦਹਿਸ਼ਤਪੂਰਨ ਗੱਲ ਹੈਗੀ ਆ।
ਔਰ ਜੋ ਪੰਜਾਬ ਦੇ ਇਸ ਵੇਲੇ ਮਾਹੌਲ ਹੈ, ਨਿੱਤ ਗੋਲੀ ਚੱਲਦੀ ਪਈ ਹੈ, ਕਿਤੇ ਨਾ ਕਿਤੇ ਨੌਜਵਾਨਾਂ ਦੇ ਕਤਲ ਹੋ ਰਹੇ ਆ, ਗੈਂਗਸਟਰ ਆਪਸ 'ਚ ਲੜ ਰਹੇ ਆ, ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਤਾਂ ਜਦੋਂ ਮੈਨੂੰ ਸਵੇਰੇ ਇਹਨਾਂ ਨੇ ਮੈਨੂੰ ਦੱਸਿਆ ਤਾਂ ਮੈਨੂੰ ਚਿੰਤਾ ਹੋਈ ਤੇ ਅਸੀਂ ਅੱਜ ਉਚੇਚੇ ਰੂਪ 'ਚ ਇਹਨਾਂ ਨੂੰ ਮਿਲਣ ਆਏ ਸੀਗੇ। ਔਰ ਇਹ ਸਤਨਾਮ ਉਹਨਾਂ ਦੇ ਆਪਣੇ ਪਤਨੀ ਦੇ ਨਾਲ ਰਾਤ ਕੱਲ੍ਹ ਦਵਾਈ ਲੈਣ ਗਏ ਆ, ਆਂਦੇ ਹੋਏ ਇਹਨਾਂ ਤੇ ਗੋਲੀ ਚੱਲੀ ਹੈ। ਇਹ ਬੜੀ ਹੀ ਜਿੱਥੇ ਇਹ ਗੱਲ ਇੱਕ ਬੜੀ ਡਰਾਉਣ ਵਾਲੀ ਇਲਾਕਾ ਨਿਵਾਸੀਆਂ ਨੂੰ, ਪਿੰਡਾਂ ਦੇ ਲੋਕਾਂ ਨੂੰ, ਲੋਕ ਕਾਰੋਬਾਰ ਕਰਦੇ ਆ, ਸਵੇਰੇ ਸ਼ਾਮ ਉਹਨਾਂ ਨੇ ਬਾਹਰ ਅੰਦਰ ਜਾਣਾ, ਖੇਤਾਂ 'ਚ ਜਾਣਾ, ਕਿਸੇ ਨੇ ਸ਼ਹਿਰ ਜਾਣਾ, ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦਾ ਤਾਂ ਬਾਹਰ ਨਿਕਲਣਾ ਹੀ ਮੁਸ਼ਕਲ ਹੋ ਰਿਹਾ। ਔਰ ਦੂਜੇ ਪੁਲਿਸ ਦੀ ਮੈਂ ਇੱਥੇ ਮੰਨਦਾ ਹਾਂ ਕਿ ਪੁਲਿਸ ਪ੍ਰਸ਼ਾਸਨ ਦੀ ਇੱਥੇ ਬਹੁਤ ਵੱਡੀ ਇਹ ਕਮਜ਼ੋਰੀ ਹੈ ਕਿ ਜਿਹੜੇ ਦਹਿਸ਼ਤਗਰਦ ਜਾਂ ਸ਼ਰਾਰਤੀ ਕਿਸਮ ਦੇ ਲੋਕ ਆ, ਉਹਨਾਂ ਦਾ ਇੰਨਾ ਹੌਸਲਾ ਵਧਿਆ ਕਿ ਉਹ ਮਾੜੀ ਮੋਟੀ ਲੜਾਈ ਦੇ ਵਿੱਚ ਗੋਲੀਆਂ ਚਲਾਉਣ ਲੱਗ ਪਏ। ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ। ਔਰ ਸਤਨਾਮ ਹੁਣੀ ਔਰ ਇਹਨਾਂ ਦਾ ਸਾਰਾ ਪਰਿਵਾਰ, ਜਿਨ੍ਹਾਂ ਇਹਨਾਂ ਦੇ ਭਾਈ ਸਾਹਿਬ ਇਲੈਕਸ਼ਨ ਲੜੇ ਆ, ਸਾਰੇ ਇਸ ਵੇਲੇ ਬੜੇ ਪਰੇਸ਼ਾਨ ਹੈ। ਔਰ ਇਹ ਜਿਹੜੇ ਵੀ ਇਹਨਾਂ ਦੇ ਸੰਗੀ ਸਾਥੀ ਰਿਸ਼ਤੇਦਾਰ ਆ, ਉਹਨਾਂ ਦੇ ਮਨਾਂ ਦੇ ਵਿੱਚ ਡਰ ਹੈ ਵੀ ਸਾਡੇ ਜੀਅ ਨੂੰ ਕੱਲ੍ਹ ਨੂੰ ਕੁਝ ਹੋ ਨਾ ਜਾਵੇ। ਤੋਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਨਾਲ ਪੰਜਾਬ ਸਰਕਾਰ ਨੂੰ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਬੜੀ ਨਮਰਤਾ ਸਹਿਤ ਬੇਨਤੀ ਕਰਾਂਗਾ ਕਿ ਇਸ ਵਿਸ਼ੇ ਦੇ ਉੱਪਰ ਪੂਰੀ ਨਿਰਪੱਖਤਾ ਦੇ ਨਾਲ ਕਿਸੇ ਯੋਗ ਅਧਿਕਾਰੀ ਤੋਂ ਇਹਦੀ ਗਹਿਰਾਈ ਨਾਲ ਜਾਂਚ ਕਰਾਈ ਜਾਵੇ ਕਿ ਉਹ।
ਮੈਂ ਬਿਮਾਰ ਸੀਗੀ, ਅਸੀਂ ਮੈਡੀਸਨ ਲੈ ਕੇ ਆ ਰਹੇ ਸੀਗੇ ਮਾਲਪੁਰ ਤੋਂ ਅਤੇ ਪਿੱਛੋਂ ਅਣਪਛਾਤੇ ਲੋਕਾਂ ਨੇ ਸਾਡੇ 'ਤੇ ਹਮਲਾ ਕੀਤਾ ਆ। ਚਾਰ ਵਿਅਕਤੀ ਸੀਗੇ ਜਿਹੜੇ, ਅਤੇ ਸਾਨੂੰ ਨਹੀਂ ਪਤਾ, ਅਸੀਂ ਬਹੁਤ ਮੁਸ਼ਕਿਲ ਨਾਲ ਭੱਜ ਕੇ ਜਿਹੜੀ ਇਹ ਜਾਨ ਬਚਾਈ। ਅਸੀਂ ਝਾੜੀਆਂ 'ਚ ਲੁਕ ਗਏ ਸੀਗੇ ਰਾਤ ਨੂੰ ਅਤੇ ਇਸ ਤਰ੍ਹਾਂ ਤਾਂ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ। ਮੇਰੇ ਅਤੇ ਮੇਰੇ ਹਸਬੈਂਡ ਨੂੰ ਬਹੁਤ, ਮੇਰੇ ਸਾਡੀ ਜਾਨ ਨੂੰ ਖਤਰਾ ਆ। ਮਤਲਬ ਉਸ ਉਹਨੇ ਮਤਲਬ ਧਮਕੀਆਂ ਵੀ ਦਿੱਤੀਆਂ ਹੈ ਪਹਿਲਾਂ, ਹੈ ਨਾ। ਜਿਹੜੀ ਗੱਲ ਹੈ ਸਾਰੀ ਉਹ ਸਾਡੀ ਬੈਠ ਕੇ ਵੀ ਹੋ ਸਕਦੀ ਹੈ। ਮੇਰੇ ਫਾਦਰ ਇਨ ਲਾਅ ਨੇ ਵੀ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਬੈਠ ਕੇ ਸੁਲਝਾ ਲੈਂਦੇ ਹਾਂ ਮਸਲਾ, ਬਟ ਉਹਨਾਂ ਨੇ ਹੱਥੋਂ ਪਾਈ ਕੀਤੀ ਹੈ ਸਾਡੇ ਨਾਲ ਬਹੁਤ ਜ਼ਿਆਦਾ, ਮੇਰੇ ਹਸਬੈਂਡ ਨਾਲ ਨਾ।
ਮਿਤੀ ਕੱਲ ਉੱਨੀ ਨੌ ਵੀਹ ਸੌ ਪੱਚੀ ਨੂੰ ਵਕਤ ਸਾਢੇ ਕੁ ਦਸ ਵਜੇ ਸਾਨੂੰ ਇੱਕ ਸ਼ਰਫ ਕੰਟਰੋਲ ਤੋਂ ਇੱਕ ਸੌ ਬਾਰਾਂ ਦੇ ਕੰਪਲੇਂਟ ਆਈ ਸੀਗੀ, ਜਿਹੜੀ ਅਸੀਂ ਫਿਰ ਮੌਕੇ ਤੇ ਗਏ ਆ, ਜੋ ਕਿ ਸਤਨਾਮ ਸਿੰਘ ਸਨ of Surjit Singh ਵਾਸੀ ਜੇਜੋਂ ਆਪਣੇ ਘਰ ਵਾਲੀ ਨੂੰ ਸਰਕਾਰੀ ਹਸਪਤਾਲ ਮਾਹਿਲਪੁਰ ਦਵਾਈ ਲੈ ਕੇ ਵਾਪਸ ਜਾ ਰਹੇ ਸੀ। ਜਦੋਂ ਚੰਦੇਲੀ ਪਿੰਡ ਲਾਗੇ ਪਹੁੰਚੇ ਤਾਂ ਕੁਝ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੀ ਗੱਡੀ ਦੇ ਮਗਰ ਦੋ ਤਿੰਨ ਫਾਇਰ ਕੀਤੇ ਆ। ਜਦੋਂ ਅਸੀਂ ਮੌਕੇ ਤੇ ਗਏ ਆ, ਉਹਨਾਂ ਦੱਸਿਆ ਸਾਰਾ ਕੁਝ, ਬਾਕੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਮੇਰਾ ਸ਼ੁਭ ਨਾਮ ਸਤਨਾਮ ਸਿੰਘ ਹੈ ਜੀ। ਪਰਸੋਂ ਸਾਡੀ ਬਹਿਸ ਬਸਾਈ ਹੋਈ ਸੀਗੀ, ਆਪਣੇ ਪਿੰਡ ਦਾ ਗੋਬਿੰਦ ਦਾਸ ਹੈ ਜੀ, ਉਹਨਾਂ ਨਾਲ ਹੋਈ ਸੀ ਅਤੇ ਉਹਨਾਂ ਨਾਲ ਕੁੱਟਮਾਰ ਹੋਈ ਹੈ। ਵੈਪਨ ਉਹਨਾਂ ਨੇ ਤਾਣਿਆ ਸੀਗਾ ਸਾਡੇ 'ਤੇ ਅਤੇ ਜਦੋਂ ਘਰ ਦੇ ਆਏ ਤਾਂ ਉਹ ਭੱਜ ਗਏ ਸਾਰੇ। ਅਤੇ ਕੱਲ੍ਹ ਅਸੀਂ ਵਾਈਫ ਦੀ ਦਵਾਈ ਲੈਣ ਗਿਆ ਸੀ, ਤਕਰੀਬਨ ਸਵਾ ਕੁ ਦਸ ਵਜੇ ਦਾ ਟਾਈਮ ਸੀਗਾ, ਦਸ ਪਚਵੰਜਾ 'ਤੇ ਬਾਹਰ ਨਿਕਲੇ ਅਸੀਂ ਅਤੇ ਉਹ ਆਏ ਬੰਦੇ, ਉਹਨਾਂ ਨੇ ਫਾਇਰ ਕੀਤੇ ਆ। ਹੁਣ ਇਹ ਨਹੀਂ ਪਤਾ ਵੀ ਚਾਰ ਬੰਦੇ ਸੀਗੇ, ਦੋ ਬਾਈਕ 'ਤੇ ਸੀ, ਦੋ ਐਕਟਿਵਾ 'ਤੇ ਸੀ ਅਤੇ ਉਹਨਾਂ ਨੇ ਫਾਇਰ ਕੀਤੇ ਅਤੇ ਭੱਜ ਗਏ ਸਰ।
ਕਿੱਥੇ ਹੋਈ ਜੀ ਫਾਇਰਿੰਗ?
ਇਹ ਸਰ ਚੰਦੇਲੀ ਦੇ ਕੋਲ ਹੋਈ ਹੈ, ਚੰਦੇਲੀ ਗੇਟ ਦੇ ਕੋਲ ਹੈ ਜੀ। ਹਾਂਜੀ ਸਰ, ਇਲੈਕਸ਼ਨ ਕਰਕੇ ਥੋੜ੍ਹਾ ਵਿਵਾਦ ਹੋ ਗਿਆ ਸੀਗਾ ਅਤੇ ਉਹਨਾਂ ਨੇ ਚੈੱਕ ਲਗਾ ਦਿੱਤੇ ਸੀਗੇ ਮੇਰੇ।
ਪੈਸਿਆਂ ਕਰਕੇ, ਅਤੇ ਪੈਸੇ ਪੇਮੈਂਟ ਕਲੀਅਰ ਕੀਤੀ ਉਹ ਸਾਰੀ ਅਸੀਂ।
ਇਹਦੇ ਬਾਰੇ ਪੁਲਿਸ ਕੰਪਲੇਂਟ ਕੀਤੀ?
ਸਰ, ਪੁਲਿਸ ਕੰਪਲੇਂਟ ਅਸੀਂ ਇੱਕ ਸੌ ਬਾਰਾਂ 'ਤੇ ਪਰਸੋਂ ਕੀਤੀ ਸੀਗੀ ਅਤੇ ਕੱਲ੍ਹ ਐਸ ਐਸ ਪੀ ਸਾਹਿਬ ਦੇ ਵੀ ਜਾ ਕੇ ਆਏ, ਕੋਈ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈ। ਅਤੇ ਰਾਤੀ ਜਿਹੜੀ ਹੋਈ ਆ ਉਹ ਇੱਕ ਸੌ ਬਾਰਾਂ 'ਤੇ ਦੁਬਾਰਾ ਕੀਤੀ ਕੰਪਲੇਂਟ ਅਤੇ ਹੁਣ ਜਾ ਕੇ ਆਏ, ਬਿਆਨ ਲਿਖਾ ਕੇ ਆਏ ਉਹਨਾਂ ਨੂੰ।
ਕਿਸੇ ਤੇ ਸ਼ੱਕ ਹੋਇਆ ਤੁਹਾਨੂੰ?
ਸਰ, ਸ਼ੱਕ ਇਹੀ ਆ, ਹੋਰ ਸਾਡੀ ਕਿਸੇ ਨਾਲ ਹੈ ਹੀ ਨਹੀਂ ਹੈ ਦੁਸ਼ਮਣੀ ਐਸੀ, ਅਤੇ ਗੋਬਿੰਦ ਦਾਸ ਹੀ ਹੈ। ਮੈਨੂੰ ਇਹ ਗੱਲ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ, ਇੱਕ ਦੋ ਦਿਨ ਰੁਕ, ਫਿਰ ਕਹਿੰਦਾ ਤੈਨੂੰ ਮੈਂ ਬੰਦਾ ਬਣਾਉਣਾ ਆ। ਜਦੋਂ ਜਾਣ ਲੱਗਾ ਇਹ ਕਹਿ ਕੇ ਗਿਆ ਸੀਗਾ।
ਮੈਂ ਹਲਕਾ ਇੰਚਾਰਜ ਚੱਬੇਵਾਲ ਕਾਂਗਰਸ ਤੋਂ ਰਣਜੀਤ ਕੁਮਾਰ ਐਡਵੋਕੇਟ। ਅ, ਮੇਰੇ ਧਿਆਨ ਦੇ ਵਿੱਚ ਸਾਡੇ ਜੇਜੋਂ ਤੋਂ ਸਾਡੇ ਭ- ਪੰਡਤ ਭੋਲਾ ਰਾਮ ਜੀ ਹੈਗੇ, ਸਾਡੇ ਕਾਂਗਰਸ ਪਾਰਟੀ ਦੇ ਇੰਚਾਰਜ ਨੇ ਅ, ਅ, ਚੱਬੇ।